ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆ ਗਿਆ ਸਾਹਿਬ ਨਾਨਕਿਆ ਤੋਂ।
ਉਧਰ ਆ ਪਹਿਲਾਂ ਉੱਤੇ ਨਾਲ ਉੱਤੇ।
ਆਓ ਜੀ, ਆਓ ਜੀ ਬੰਟੀ ਸਿੰਘ, ਕੀ ਹਾਲ ਆ? ਉਹ ਆਏ ਆਏ ਆਏ, ਸਾਡੀ ਜੈ ਦੀ ਮੇਰੀ ਜੈ ਬੜੀ ਜੈ ਬੜੀ, ਜੈ ਬੜੀ।
ਅੰਦਰ ਆ ਜਾਓ।
ਠੀਕ ਠਾਕ, ਵਧੀਆ।
ਆ ਗਿਆ।
ਸਤਿ ਸ਼੍ਰੀ ਅਕਾਲ ਸਿੰਘ ਜੀ। ਇਹ ਵੀ ਲੈ ਲੜੋ ਕਦੋਂ ਫਿਰ?
ਬਸ 5 ਮਿੰਟਾਂ ਨੂੰ।
ਕੀ ਓਏ ਕਾਲਾ ਹੈਗਾ ਮੁੰਡਾ।
ਸਮਾਨ ਚੱਕ ਲਿਆ। ਸਮਾਨ ਤਾਂ ਫੜ ਲਿਆ।
ਲਿਆਓ ਜੀ, ਲਿਆਓ, ਫੜਾਓ।
ਬਸ ਹੁਣ ਤਾਂ ਅਸੀਂ ਲੈ
ਲਿਆਓ ਜੀ, ਫੜਾ ਦਿਓ। ਲਿਆਓ ਜੀ, ਲਿਆਓ, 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 ਲਿਆਓ। ਲੈ ਆਹੀ ਆ ਜੀ, ਇਹਦੀ ਘਾਟ ਤੀ ਬਸ। ਉਹ ਹੀ ਲੈ ਗਿਆ, ਉਹ ਹੀ ਲੈ ਗਿਆ ਚੱਕ ਕੇ ਤਾਂ।
ਉੱਥੇ ਤਾਂ ਰੱਖੇ ਜਿਹੜਾ ਉਹ
ਉਹਦੀ ਮੰਗਾ ਸਿੰਘ। ਠੀਕ ਹੈ ਪੁੱਤ। ਚਲੋ ਜੀ।
ਉਹ ਸੇਬੀ ਸਿੰਘ ਆ ਟੌਰ ਦੇਖ ਲਓ, ਨਾਨਕੇ ਦਾ ਇਹ ਜੱਟ ਦੀ ਟੌਰ ਦੇਖੋ, ਨਾਨਕੇ ਦਾ ਕਹਿੰਦਾ ਟੌਰ।
ਐਨਕਾਂ ਤਾਂ ਉਰੀ ਲਾਈਆਂ ਨੇ।
ਐਨਕਾਂ ਔਰੇ ਲਾਈਆਂ ਨੇ ਅੱਗੇ।
ਆ ਜਿਹੜੀ ਲਈ ਫਿਰਦੀ ਤੀ ਗਿਫਟ।
ਹਾਂਜੀ,
ਮੈਂ ਸੱਪ ਗਿਆ ਉੱਥੇ, ਪਤਾ ਸੱਪ ਨਹੀਂ ਆ ਗਈ ਸੀ, ਸੱਪ ਨਹੀਂ।
ਅੱਛਾ ਜੀ, ਲੈ।
ਸੱਪਨੀ ਨਹੀਂ, ਸੱਪਣੀ ਹੁੰਦੀ ਆ।
ਉਹ ਵੀ ਆ ਲੈ ਅੱਜ
ਮਾਂ ਪਤਾ ਨਹੀਂ ਕਿਹੜੀ ਸੱਪਨੀ ਆ ਗਈ।
ਆਪਣੀ ਆਪਣੀ ਹੁੰਦੀ ਹੈ। ਚੱਲ ਗਿਆ।
ਬਣਿਆ ਸੱਪਨੀ ਦਾ।
ਆਪਣੀ ਆ ਗਈ, ਆਪਣੀ।
ਤੇਰਾ ਕਿ ਤੂੰ ਭੈਣ ਕੇ
ਤੂੰ ਹੁਣ ਨਾਨਕੇ ਜਾ ਆਇਆ।
ਉੱਥੋਂ ਇਹ ਤਾਂ ਹੁਣ ਆਧਾ ਸੀ ਲੈ। ਮੈਂ ਪਾਰ ਨਹੀਂ ਕਰਦਾ, ਮੈਨੂੰ ਪਾਰ ਨਹੀਂ ਕਰਦਾ ਵਰਤੋਂ।
ਨਾ ਨਾ, ਪਿਆਰ ਆਪਦੀ ਜਗ੍ਹਾ, ਚੀਜ਼ ਆਪਦੀ ਜਗ੍ਹਾ। ਇੱਕ ਵੱਡੇ ਡੈਡੀ ਦਾ। ਦੇ ਦੇ ਵਿੱਕੀ, ਜੇ ਟੁੱਟ ਗਿਆ ਤਾਂ ਤੈਨੂੰ ਦੁਬਾਰਾ ਲੈ ਕੇ ਜਾਣਾ ਪਊਗਾ।
ਚੱਲ ਆ ਆ, ਚੱਕ ਦੋ ਚੱਕ।
ਕਿਤੇ ਜਾਂਦੀ ਵਾਲਾ ਕਹਿੰਦੇ ਦੁਪਹਿਰਾ ਕੱਟ ਜਾ।
ਕੀ ਕਾਹਨੂੰ?
ਖੜੀ।
ਤੂੰ ਮਰਨਾ।
ਤੇਰਾ ਭਾਈ ਆ, ਇੰਜ ਕਿਹਾ ਕਰਦੇ ਕੁੱਟੋ।
ਹੋਰ।
ਅੱਜ ਤੈਨੂੰ 18 ਸਾਲ ਤੋਂ ਬਾਅਦ ਪਤਾ ਲੱਗੂ।
ਹਾਂ ਬਸ ਸਹੀ ਆ ਫਿਰ ਤਾਂ। ਐ ਸਿੰਘ ਆ ਉਰੇ ਆਓ। ਕੋਈ ਗੱਲ ਆ। ਉੱਥੇ ਤਾਂ ਉਹਨਾਂ ਨੂੰ ਬੰਦ ਬੰਨੇ ਚੀਜ਼ਾਂ ਬੜਾ ਫੋਨ ਦੀ ਗੱਲ।
ਹੈਗਾ।
ਲਓ ਜੀ, ਆਪਣਾ ਅੰਬ ਦਾ ਅਚਾਰ ਆ ਗਿਆ ਤੇ ਅਸੀਂ ਹਮੇਸ਼ਾ ਅੰਬ ਦਾ ਅਚਾਰ ਮਰੀ ਤੋਂ ਹੀ ਪਵਾਉਂਦੇ ਹਾਂ। ਪਹਿਲਾਂ ਬੇਬੇ ਪਾਉਂਦੀ ਹੁੰਦੀ ਸੀ, ਮੰਮੀ ਦੇ ਹੱਥ ਦਾ ਉਰੇ ਖਰਾਬ ਹੋ ਜਾਂਦਾ ਅਚਾਰ ਕੁਛ ਥੋੜ੍ਹਾ ਜਿਹਾ ਮੰਮੀ ਜ਼ਿਆਦਾ ਸੁਕਾ ਕੇ ਪਾ ਦਿੰਦੀ ਆ, ਉਹ ਤਾਂ ਚੀੜਾ ਹੋ ਜਾਂਦਾ। ਇਹ ਤਾਂ ਪੁਰਾਣਾ ਅਚਾਰ ਆ, ਆਪਣੇ ਮੁੱਕ ਗਿਆ ਸੀ ਕਿਉਂਕਿ ਵੀਡੀਓ ਕਰਕੇ ਹੈ ਨਾ, ਕੁੜੀਆਂ ਰੋਟੀ ਰੂਟੀ ਖਾਂਦੀਆਂ ਨੇ। ਖੁਸ਼ਬੂ ਬਹੁਤ ਸੋਹਣੀ ਆਉਂਦੀ ਆ ਕੱਚੇ ਕੱਚੇ ਅੰਬ ਦੇ ਅਚਾਰ ਦੀ। ਲਓ ਜੀ, ਖਾਓ ਅੰਬ ਦਾ ਅਚਾਰ। ਹਾਏ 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 ਹਾਏ, ਭੁੱਖ ਲੱਗਦੀ ਆ ਹੁਣ। ਲੱਸੀ ਦਾ ਗਲਾਸ, ਮੱਖਣੀ, ਅੰਬ ਦਾ ਅਚਾਰ ਨਾ ਰੋਟੀ ਵਧੀਆ ਲੱਗਦੀ ਆ। ਪਹਿਲਾਂ ਸਾਡੇ ਬੇਬੇ ਅਚਾਰ ਪਾਉਂਦੀ ਹੁੰਦੀ ਸੀ, ਬੇਬੇ ਦੇ ਹੱਥ ਦਾ ਅਚਾਰ ਬਹੁਤ ਵਧੀਆ ਹੁੰਦਾ ਸੀ, ਹਮੇਸ਼ਾ ਉਹੀ ਪਾ ਕੇ ਦਿੰਦੀ ਹੁੰਦੀ ਸੀ ਉਰੇ ਵੀ ਸਾਨੂੰ। ਬੇਬੇ ਤੋਂ ਹੀ ਪਵਾ ਕੇ ਖਾਂਦੇ ਸੀ ਅਸੀਂ। ਹੁਣ ਮੰਮੀ ਪਾ ਦਿੰਦੀ ਆ। ਪਿਛਲੇ ਸਾਲ ਬੇਬੇ ਵਿਚਾਰੀ ਢਿੱਲੀ ਜਿਹੀ ਤੀ, ਮੰਮੀ ਨੇ ਪਾਇਆ ਸੀ ਪਿਛਲੇ ਸਾਲ ਵੀ, ਤੇ ਐਤਕੀ ਵੀ ਫਿਰ ਪਹਿਲਾਂ ਮੇਰੀ ਸਲਾਹ ਨਹੀਂ ਤੀ, ਮੈਂ ਕਿਹਾ ਵਿਚਾਰੀ ਮੰਮੀ ਇਕੱਲੀ ਕਿਵੇਂ ਪਾ ਕੇ ਦੇਊਗੀ ਅਚਾਰ, ਘਰ ਦੇ ਕੰਮੇ ਨਹੀਂ ਨਿਬੜਦੇ ਹੈਗੇ। ਫਿਰ ਹਰਪ੍ਰੀਤ ਬਾਗੀ, ਮੈਂ ਕਿਹਾ ਚੱਲ ਹੁਣ ਤੂੰ ਗਈ ਹੋਈ ਆ, ਮੈਂ ਕਿਹਾ ਨਾਲ ਲੱਗ ਕੇ ਪਵਾ ਦੀ ਮੰਮੀ ਦੇ। ਤੇ ਫਿਰ ਇਹਨੇ ਚੱਲ ਨਾਲ ਲੱਗ ਕੇ ਦੋਏ ਜਣੇ ਨਾਲ ਰਲ ਕੇ ਅਚਾਰ ਪਾ ਲਿਆ, ਚੱਲ ਕੰਮ ਬਣ ਗਿਆ ਆਪਣਾ ਹਨਾ। ਨਿੰਬੂ ਦਾ, ਮਿਰਚਾਂ ਦਾ ਉਹ ਤਾਂ ਸਾਰੇ ਮੈਂ ਪਾ ਦਿੰਦੀ ਆ, ਬਸ ਅੰਬ ਦਾ ਨਹੀਂ ਪਾਇਆ ਹੈਗਾ। ਪਾ ਤਾਂ ਦੇਵਾਂ ਪਰ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਵੀ ਕਿਤੇ ਖਰਾਬ ਜਿਹਾ ਨਾ ਹੋ ਜੇ ਹਨਾ। ਉਹ ਤਾਂ ਉੱਥੇ ਜਾ ਕੇ ਤਾਂ ਮੰਮੀ ਨਾਲ ਮੈਂ ਪਵਾ ਦਿੰਦੀ ਸੀ, ਪਤਾ ਵੀ ਕਿਵੇਂ ਪਾਉਂਦੇ ਨੇ ਸਾਰਾ। ਚੱਲ ਫਿਰ ਵੀ ਡਰ ਜਿਹਾ ਲੱਗਦਾ ਥੋੜ੍ਹਾ ਜਿਹਾ, ਤਾਂ ਕਰਕੇ ਮੰਮੀ ਤੋਂ ਹੀ ਪਵਾ ਲੈਂਦੀ ਆ। ਕਦੇ ਦੇਖਾਂਗੇ, ਮੌਕਾ ਮਿਲਿਆ ਤਾਂ ਪਾ ਲਾਂਗੇ ਹਨਾ। ਜਦੋਂ ਤੱਕ ਮੰਮੀ ਪਾ ਕੇ ਦਿੰਦੀ ਆ, ਉਦੋਂ ਤੱਕ ਮੰਮੀ ਤੋਂ ਪਵਾ ਲਿਆ ਕਰਾਂਗੇ। ਕਿਹੜਾ ਇੱਕ ਵੀਡੀਓ ਆਈ ਤੀ, ਕਹਿੰਦੇ ਵੀ ਕਦੇ ਵੀ ਕੁੜੀਆਂ ਨੂੰ ਪੇਕਿਆਂ ਦੇ ਘਰੋਂ ਅਚਾਰ ਨਹੀਂ ਮੰਗਾਉਣਾ ਚਾਹੀਦਾ, ਅੰਬ ਦਾ ਅਚਾਰ, ਵੀ ਘਰੇ ਬਰਕਤ ਨਹੀਂ ਹੁੰਦੀ ਹੈਗੀ। ਪਿਛਲੇ ਸਾਲ ਦੀ ਇੱਕ ਰੀਲ ਜਿਹੀ ਆਈ ਤੀ ਹਨਾ। ਅਸੀਂ ਤਾਂ ਹਮੇਸ਼ਾ ਹੀ ਪੇਕਿਆਂ ਤੋਂ ਅਚਾਰ ਮੰਗਾ ਕੇ ਖਾਂਦੇ ਹਾਂ, ਪਾਉਂਦੇ ਹਾਂ, ਦਿੰਦੇ ਲੈਂਦੇ ਵੀ ਆ, ਚੱਲਦਾ ਰਹਿੰਦਾ। ਤਾਂ ਸਾਰੇ ਵਹਿਮ ਨੇ ਹਨਾ। ਤੇ ਚਲੋ ਅੰਦਰ ਦੇਖਦੇ ਹਾਂ ਬੱਚਾ ਪਾਰਟੀ ਕੀ ਕਰਦੀ ਆ।
Something rain.
ਢਿੱਡ।
Tiddle is a brain. We are drinking.
ਕਿ ਇਹ ਤਾਂ ਧੋਈ ਤੀ ਰਾਤ ਮਾਂ ਕਿਤੇ ਧਰਤੀ ਤੈ ਮਾਰ ਕੇ ਥੋੜੀ ਜਿਹੀ ਸਲੈਬੀ ਤੀ, ਮੈਂ ਟੰਗ ਗਈ ਤੀ ਇੱਥੇ ਤੈ ਜੀ ਮਾਰ ਕੇ। ਇਹ ਤਾਂ ਸਾਰੇ ਧੋਏ ਹੋਏ ਨੇ ਕੱਪੜੇ।
ਲੈ ਫੜ ਧਰ ਦੀ। ਆ ਸਾਡੀ ਮੋਟਰ ਰੇਤਾ ਚੱਕਦੀ ਆ, ਦੇਖੋ। ਦੂਜੀ ਮੈਲ ਕੱਢ ਕੇ ਅਸੀਂ ਰੇਤਾ ਪਾ ਕੇ ਫਿਰ ਕੱਪੜੇ ਪਾ ਦਿੰਦੇ ਆ। ਚੱਕ।
एक फ्राइज चाहिए था।
ਚੱਕ ਇਹਦੇ ਕੱਪੜੇ ਸਾਰੇ ਧੋਏ ਹੋਏ ਨੇ ਉਹ ਹੈਂਗਰ ਵਾਲੇ। ਕਾਹਨੂੰ, ਇਹ ਤਾਂ ਰੇਤਾ ਉਹ ਹੋ ਗਿਆ ਤੀ, ਮੋਟਰ ਨੇ ਝਾੜਤੀ ਇਹ ਤਾਂ ਮੈਨੇ। ਲੈ ਸਾਫ ਆ ਇਹ ਤਾਂ ਨਾ, ਸੁੱਕਾ ਜਿਹਾ ਤੀ ਇਹ ਤਾਂ। ਰਾਤ ਉਹਦੇ ਨਾਲ ਮੋਟਰ ਚਲਾਤੀ ਮੰਮੀ ਨੇ ਤੇ ਰੇਤਾ ਲੱਗ ਗਿਆ।
ਮੰਮੀ ਨੂੰ ਐਂ ਦੱਸ ਦੀ ਦੁੱਧ ਕਦੇ ਦੇਣ ਵਾਲਾ।
ਚਲੋ।
ਚੰਗਾ।
ਚੰਗਾ, ਕੋਈ ਨਾ ਜੀ।
ਆ ਗੇਟ ਆ।
ਹਾਂ।
ਇਹ ਹੋ ਗਿਆ, ਨਟ ਢਿੱਲਾ ਕਰਨਾ ਪਊਗਾ ਇਹਦਾ।
ਆ ਸਾਈਡ ਜੀ ਤੋਂ ਕਰ ਦਿਓ ਇੱਕ।
ਕਿਹੜਾ?
ਹਾਂ, ਉਰੇ ਹੋਊਗਾ।
ਅੱਛਾ।
ਹਾਂ।
ਇਹ ਹੌਲੀ ਹੌਲੀ ਆਪੇ ਲੱਗੀ ਜਾਂਦਾ।
ਹਾਂ, ਬਸ ਆਹ ਨਟ ਢਿੱਲਾ ਕਰ ਦਿਓ, ਇੱਥੋਂ ਮਾੜਾ ਪ੍ਰੈਸ਼ਰ ਬਣ ਜੂਗਾ।
ਉਹਨਾਂ ਨੇ ਦੱਸਿਆ ਸੀ ਵੀ ਇੱਥੋਂ ਨੱਟ ਢਿੱਲਾ ਕਰ।
ਠੀਕ ਆ।
ਬਸ ਆਹ ਨਟ ਢਿੱਲਾ ਕਰ ਦਿਓ।
ਠੀਕ ਆ, ਮੈਨੂੰ ਇਹ ਕਰਨਾ ਪਊਗਾ।
ਆਹ ਨਟ ਢਿੱਲਾ ਹੋ ਜਾਊਗਾ ਬਾਪੂ ਜੀ, ਇੱਕ ਮਾੜਾ ਜਿਹਾ।
ਵਿੱਚੋਂ ਠੀਕ ਆ, ਕਰ ਦੂੰਗੀ ਮੈਂ।
ਹਾਂ।
ਆ ਚਿੜੀਆਂ ਆਈਆਂ ਨੇ।
ਇਹਦਾ ਰੱਖੋਗੇ ਨਹੀਂ?
ਰੱਖਣਗੇ।
ਹਾਂ, ਲੈ ਜਾ, ਨਹੀਂ ਪਰਾਂ ਉਰੇ ਤਾਂ ਉਹ ਕਰੀ ਜਾਂਦੀਆਂ ਨੇ ਖੰਬੇ ਖੰਭ।
ਥੋੜਾ ਜਿਹਾ ਟਾਈਮ ਹੁਣ ਮੱਸ ਦੀ।
ਹਾਂ, ਚੱਲ ਫਿਰ ਜੇ ਆ ਹੀ ਗਏ ਫਿਰ ਤਾਂ। ਲੈ ਆ ਡੱਬਾ ਫੜਾ ਦੇ।
ਚੱਕ ਲਿਆ, ਆ ਮੋੜ ਲਿਆ। ਆਓ ਚੋ ਚੱਲ। ਅੱਜ ਸੁੱਕੀਆਂ ਜਿਹੀਆਂ ਹੋ ਗਈਆਂ ਜਸਨੀ ਦੀਆਂ ਪਾਥੀਆਂ ਵੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਵੀਡੀਓ ਵਾਲੀਆਂ ਭੈਣ ਜੀਆਂ ਬਾਗੀਆਂ ਤੇ ਆ ਮੈਨੇ ਨਾ ਜਦੋਂ ਟਰੈਕਟਰ ਨੂੰ ਗਾਹਣ ਕਰਕੇ ਆਉਂਦੇ ਨੇ ਹਨਾ, ਤੇ ਉਹਦੇ ਉੱਤੇ ਮਿੱਟੀ ਲੱਗ ਰਹੀ ਹੁੰਦੀ ਆ, ਫਿਰ ਮੈਂ ਉਹ ਉਤਾਰ ਲੈਂਦੀ ਆ। ਚੁੱਲ੍ਹੇ ਤੇ ਲਾਈ ਜਾਂਦੀ ਹੈ, ਚਿਊਕਣੀ ਹੁੰਦੀ ਆ। ਝੋਲਾ ਭਰ ਕੇ ਰੱਖ ਲਿਆ, ਫਿਰ ਇਹਦੇ ਵਿੱਚ ਪਾ ਕੇ ਜਦੋਂ ਚੁੱਲ੍ਹੇ ਤੇ ਲਾਉਣੀ ਹੁੰਦੀ ਹੈ ਚੱਕ ਕੇ ਲਾ ਲੈਂਦੇ ਆ। ਜਾ ਵਗ ਜਾ ਜਸਨੀ, ਇੱਥੇ ਲੜਦੀਆਂ ਆ।
ਵੀਰੇ ਬਹਿ ਜਾ।
ਕਾਲਾ ਗਿਰਾ ਹੁਣੇ ਆਪਦੇ। ਹਾਂ, ਰੱਖ ਦੇ।
ਆ ਸਵੇਰੇ ਡੱਬਾ ਲੈ ਕੇ ਆਏ ਤੇ ਇਹ ਕੱਢਣਾ ਯਾਦ ਹੀ ਨਹੀਂ ਰਿਹਾ, ਗੱਡੀ 'ਚ ਪਿਆ ਰਿਹਾ।
ਲੈ ਬੋਤਲਾਂ ਇੱਥੇ ਫੜਾ ਦੇ।
ਦੁਪਹਿਰੇ ਹਰਪ੍ਰੀਤ ਚਾਹ ਨਾਲ ਕਹਿੰਦੀ ਨਹੀਂ ਮੈਂ ਖਾ ਲਾਂ। ਮਾਂ ਮੈਨੂੰ ਕੀ ਪਤਾ ਤੁਸੀਂ ਕੀ ਲੈ ਕੇ ਆਏ ਹੋ ਕਿ ਨਹੀਂ।
ਤੱਕ ਖੋਲ ਕੇ ਕੱਢ ਲਈ ਉਹ।
ਬਸ ਨਿਕਲ ਗਈ ਹੁਣ ਹੋ ਜੂ ਠੰਡੀ। ਚੱਲ ਚੰਗਾ ਭਾਈ।
ਚੱਲ ਠੀਕ ਆ। ਚਲੋ ਜੀ, ਗਏ, ਵੀਡੀਓ ਹੋ ਗਈ ਖਤਮ। ਹੁਣ ਕੱਪੜੇ ਵੀ ਧੋਣੇ ਨੇ। ਮੈਂ ਕੱਪੜੇ ਸਿਲਾਈ ਕਰਨ ਲੱਗ ਰਹੀ ਤੀ ਆਪਦਾ ਸੂਟ, ਮੈਂ ਕਿਹਾ ਚਲੋ ਥੋੜਾ ਥੋੜਾ ਕਰਕੇ ਬਣਾ ਲੈਂਦੀ ਹਾਂ ਹਨਾ।
ਮੈਂ ਖੋਲਦਾ ਪੈ ਜਾਣੇ ਆ।
ਬਾਪੂ ਜੀ ਨੂੰ ਦੇ ਦਿਓ ਪਤੀਸਾ।
ਚਾਹ ਹੈਗੀ ਆ ਬਾਈ, ਚਾਹ ਚੂ ਹੈਗੀ ਆ।
ਲੈ ਬਾਪੂ ਜੀ ਨੂੰ ਦੇ।
ਜੇ ਚਾਹ ਹੈਗਾ, ਚਾਹ ਦੇ ਦੋ ਪਹਿਲਾਂ ਮੈਨੂੰ।
ਲੈ ਸਾਬੀ, ਐ ਕਰੀ ਕਿ ਬਾਪੂ ਜੀ ਮੈਂ ਲੈ ਕੇ ਆਈ ਤੀ, ਬਾਪੂ ਜੀ ਨੂੰ ਲੈ ਕੇ ਆ ਦੇ ਉਹਨਾਂ ਨੂੰ। ਤੁਸੀਂ ਨੇ ਤਾਂ ਲੈਣਾ।
ਆਪਾਂ ਤਾਂ ਚਾਹ ਨਾਲ ਖਾਵਾਂਗੇ ਬਈ, ਐ ਨਹੀਂ ਖਾਂਦੇ। ਚਾਹ ਲੈ ਕੇ ਦੋ ਪਹਿਲਾਂ ਤਾਂ ਕਰਮ ਜੀ।
ਆਹੋ, ਚਾਹ ਦੋ ਵਾਰ ਤਾਂ ਪਹਿਲਾਂ ਤੁਸੀਂ ਨੇ ਪੀ ਲਈ, ਕੀ ਹੋ ਰਿਹਾ?
ਚਾਹ ਪੀਣ ਲਿਆਂਦੀ ਸੀ ਫਿਰ।
ਕਿੱਥੇ?
ਹਾਂਜੀ,
ਜ਼ਿਆਦੇ ਆ ਭਾਈ।
ਇਹ ਤਾਂ ਅੱਧਾ ਪੀਸ ਆ, ਅੱਧਾ ਪੀਸ ਆ।
ਹੈਂ? ਆ ਮੈਂ ਕਿਹਾ ਨਾ ਭਾਈ ਜ਼ਿਆਦੇ ਆ।
ਕੋਈ ਨਾ ਖਾ ਲੋ, ਕੋਈ ਜ਼ਿਆਦਾ ਨਹੀਂ ਹੈਗਾ। ਧਰ ਲੋ ਗੇੜਾ ਜਿਹਾ ਦੇ ਕੇ। ਹੋਰ ਕਾਹਨੂੰ ਹੁੰਨੇ ਔਖੇ ਇੰਨੇ ਕੁ ਨਾਲ, ਖਾ ਲੋ।
ਇਹ ਔਖਾ ਹੁੰਦਾ ਭਾਈ। ਚਲੋ ਤੁਹਾਡੀ ਮਰਜ਼ੀ ਹੈ ਭਾਈ।
ਹੋਰ ਛਕ ਲੋ। ਮੈਂ ਲੱਗ ਰਹੀ ਸੀ ਆਪਣਾ ਸੂਟ ਸਿਲਾਈ ਕਰਨ, ਮੰਮੀ ਦਾ ਬਣਾਤਾ ਤੇ ਹੁਣ ਮੇਰਾ। ਵਿਹਲੀ ਵਿਹਲੀ ਮੈਂ ਕਿਹਾ ਚੱਲ ਨਾਲੇ ਟਾਈਮ ਪਾਸ ਹੋ ਜਾਂਦਾ। ਥੋੜਾ ਜਿਹਾ ਰਹਿ ਗਿਆ ਬਸ, ਹੁਣ ਇਹ ਵੀ ਬਣਾ ਹੀ ਲਈਏ ਹਨਾ। ਚਲੋ ਜੀ।
ਹਾਂਜੀ, ਇਹ ਸੂਟ ਨਾ ਹਰਪ੍ਰੀਤ ਲੈ ਕੇ ਆਈ ਸੀਗੀ ਮਵੀ ਤੋਂ ਛੁੱਟੀਆਂ ਦੇ, ਇੱਕ ਮੇਰਾ ਤੇ ਇੱਕ ਆਪਦਾ। ਉਹਨੇ ਆਪਣਾ ਤਾਂ ਸਿਲਾਈ ਕਰਨਾ ਦੇਤਾ ਤੇ ਮੇਰੇ ਵਾਲਾ ਜਿਹੜਾ ਉਹ ਮੈਂ ਖੁਦ ਸਟਿਚ ਕਰ ਲੈਂਦੀ ਹੁੰਦੀ ਹਾਂ, ਉਹਦਾ ਵੀ ਕਰ ਦਿੰਦੀ ਹਾਂ। ਉਹ ਕਹਿੰਦੀ ਵੀ ਮੈਨੂੰ ਜਲਦੀ ਚਾਹੀਦਾ, ਮੈਂ ਹੌਲੀ ਹੌਲੀ ਬਣਾਉਂਦੀ ਹਾਂ ਕਈ ਵਾਰ ਟਾਈਮ, ਕਿਉਂਕਿ ਘਰ ਦੇ ਵੀ ਕੰਮ ਧੰਦੇ ਹੁੰਦੇ ਨੇ ਹੈ ਨਾ, ਟਾਈਮ ਲੱਗ ਜਾਂਦਾ ਅਗਲੇ ਨੂੰ ਬਣਾਉਂਦੇ ਬਣਾਉਂਦੇ। ਕੁਛ ਮੈਂ ਹੌਲੀ ਹੌਲੀ ਬਣਾਉਂਦੀ ਹਾਂ, ਫਿਰ ਮੇਰੀ ਢੂਹੀ ਵੀ ਜ਼ਿਆਦਾ ਦੁਖਣ ਲੱਗ ਜਾਂਦੀ ਆ, ਫਿਰ ਤਾਂ ਕਰਕੇ ਘੰਟਾ ਕੁ ਬੈਠ ਗਈ, ਫਿਰ ਆਰਾਮ ਕਰ ਲਿਆ, ਫਿਰ ਬਣਾ ਲਿਆ, ਇਸ ਤਰ੍ਹਾਂ ਕਰਕੇ। ਉਹ ਕਹਿੰਦੀ ਮੈਨੂੰ ਜਲਦੀ ਚਾਹੀਦਾ, ਮੈਂ ਕਿਹਾ ਚੱਲ ਫਿਰ ਤੂੰ ਸਟਿਚ ਕਰਵਾ ਲਾ। ਅਤੇ ਉਹਨੇ ਆਪਦਾ ਜਿਹੜਾ ਸਟਿਚ ਕਰਨਾ ਦਿੱਤਾ, ਆਪਣੇ ਲਵੀ ਨੇ ਗਵਾਂਢੀ, ਉਹ ਬਣਾ ਦਿੰਦੇ ਨੇ, ਅਤੇ ਮੇਰੇ ਵਾਲਾ ਮੈਂ ਬਣਾਉਣ ਲੱਗ ਗਈ। ਬਸ ਇਹ ਬਣੇ ਗਿਆ, ਥੋੜ੍ਹਾ ਜਿਹਾ ਰਹਿ ਗਿਆ। ਅਤੇ ਹੁਣ ਵਾਰੀ ਆ ਜੀ ਕਮੈਂਟਾਂ ਦੀ ਹੈ ਨਾ, ਜਿਨ੍ਹਾਂ ਦੇ ਆਪਾਂ ਨੂੰ ਕਮੈਂਟ ਕਰੇ ਨੇ ਉਹਨਾਂ ਦੇ ਆਪਾਂ ਨਾਮ ਬੋਲਣ ਲੱਗੇ ਹਾਂ। ਪਹਿਲਾ ਨਾਮ ਹੈਗਾ ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਰਾਜਵਿੰਦਰ ਕੌਰ ਯੂਕੇ ਤੋਂ, ਜੈਸਮੀਨ ਚਹਿਲ, ਹਰਭਜਨ ਕੌਰ ਪੰਚਕੂਲਾ ਤੋਂ ਜੀ, ਸਬਨੂਰ ਸਰੋਂ ਢੀਂਡਸਾ, ਮੁਹੰਮਦ ਅਫਜ਼ਲ, ਬਲਦੇਵ ਸਿੰਘ ਵੜੈਚ, ਬੂਲਾ ਚੀਕਾ, ਮੱਲ ਸਿੰਘ ਮਾਨ ਕੈਨੇਡਾ ਤੋਂ, ਹਰਵੇਕ ਸਿੰਘ, ਨਵਜੋਤ ਵੱਲ ਕੈਨੇਡਾ ਤੋਂ ਜੀ, ਬਲਦੇਵ ਸਿੰਘ ਸਿੱਧੂ, ਵਿਪਨ ਕੁਮਾਰ, ਮੰਨੂ ਗਰੇਵਾਲ ਲੁਧਿਆਣੇ ਤੋਂ ਜੀ, ਤੇ ਰੁਪਿੰਦਰ ਚਹਿਲ, ਲਖਵਿੰਦਰ ਸਿੰਘ ਲੱਖ ਭੰਗੂ, ਅਮਿਤ ਅਛਰਾ, ਤੂਰ ਕੈਫੇ, ਜਸਵਿੰਦਰ ਕੌਰ ਸੰਗਰੂਰ ਤੋਂ ਜੀ, ਹੰਸਰਾਜ ਸਿੰਘ ਭੰਗੂ ਵਲੌਗਸ, ਅਮਨਦੀਪ ਧੀਮਾਨ, ਅਮਰਜੀਤ ਕੌਰ ਚੋਟੀਆਂ ਤੋਂ, ਕੁਲਵੰਤ ਸਿੰਘ ਵਿੱਕੀ ਪਾਕਿਸਤਾਨ ਤੋਂ ਜੀ, ਗੇਮਿੰਗ ਟਿਪਸ 77, ਮਿਹਰ ਸਿੰਘ ਢਿੱਲੋਂ ਮੰਡੀ ਕਲਾਂ ਤੋਂ ਜੀ, ਬਬਲੀ ਹੰਗਾ ਕੈਲੀਫੋਰਨੀਆ ਤੋਂ, ਗੁਰਮੀਤ ਸਿੰਘ, ਗੁਰਜੰਟ ਸਿੰਘ, ਜਸਕਰਨ ਢੀਂਡਸਾ, ਹਰਸ਼ ਬੱਪੀਆਣੇ ਤੋਂ, ਰਣਜੀਤ ਕੌਰ, ਗੁਰਵਿੰਦਰ ਸਿੰਘ, ਮਨਜਿੰਦਰ ਸਿੰਘ ਭੁੱਲਰਹੇੜੀ, ਰਣਜੀਤ ਗਿੱਲ, ਗੁਰਪ੍ਰੀਤ ਸਿੰਘ, ਸੁਖਵੀਰ ਢਿੱਲੋਂ, ਅਮਰਜੀਤ ਕੌਰ ਚੋਟੀਆਂ ਤੋਂ। ਇਹ ਸਾਰੇ ਸੀ ਆਪਾਂ ਨੂੰ ਕਮੈਂਟ ਜਿਹੜੇ ਆਏ ਨੇ ਵੀਡੀਓ ਦੇ ਵਿੱਚ। ਸਾਰਿਆਂ ਦਾ ਬਹੁਤ ਸਾਰਾ thank you ਜੀ ਇੰਨੇ ਸੋਹਣੇ ਕਮੈਂਟਾਂ ਵਾਸਤੇ, ਹੈ ਨਾ। ਤੇ ਐਵੇਂ ਹੀ ਆਪਣਾ ਪਿਆਰ ਦਿੰਦੇ ਰਿਹਾ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਐਤਕੀ ਛੁੱਟੀਆਂ 'ਚ ਗਏ ਨਹੀਂ ਹੈਗੇ। ਮੈਂ ਛੁੱਟੀਆਂ 'ਚ ਗਈ ਨਹੀਂ ਹੈਗੀ ਜੀ। ਜਸਨੀਤ ਜਾ ਆਈ, 2-3 ਦਿਨ ਲਾ ਆਈ, ਹਰਪ੍ਰੀਤ ਜਾ ਆਈ। ਮੇਰਾ ਬਸ ਮਨ ਜੀ ਨਹੀਂ ਕਰਿਆ ਹੈਗਾ। ਤੇ ਮੰਮੀ ਨੇ ਬਸ ਛੁੱਟੀਆਂ ਦਾ ਸੂਟ ਦੇ ਤਾ, ਹਰਪ੍ਰੀਤ ਨੂੰ ਦਿੱਤਾ ਸੀ ਤੇ ਮੈਨੂੰ ਵੀ ਨਾਲ ਹੀ ਦੇ ਤਾ ਮੰਮੀ ਨੇ, ਹੈ ਨਾ। ਤੇ ਚਲੋ ਮਾਂ ਬਾਪਾਂ ਨੂੰ ਤਾਂ ਹੁੰਦਾ ਹੀ ਆ, ਹੈ ਨਾ, ਵੀ ਬੱਚਾ ਆਵੇ ਨਾ ਆਵੇ, ਵੀ ਕਿਤੇ ਮਨ ਜੇ 'ਚ ਨਾ ਹੋ ਜੇ, ਹੈ ਨਾ, ਵੀ ਮੈਨੂੰ ਦਿੱਤਾ ਨਹੀਂ ਹੈਗਾ। ਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਨੂੰ ਫੇਰ ਦੇ ਦਿਓ ਜਦੋਂ ਮੈਂ ਫੇਰ ਆਊਂਗੀ। ਨੋ, ਨੋ। ਤੇ ਫਿਰ ਮੰਮੀ ਕਹਿੰਦੀ ਕੁਛ ਨਹੀਂ ਹੁੰਦਾ ਹੈਗਾ, ਵੀ ਚੱਲ ਧੀਆਂ ਦਾ ਤਾਂ ਪੁੰਨ ਹੀ ਹੁੰਦਾ, ਹੈ ਨਾ। ਤੇ ਮੰਮੀ ਨੇ ਫਿਰ ਸਾਨੂੰ ਦੋਨੇ ਭੈਣਾਂ ਨੂੰ ਸੂਟ ਦੇ ਤੇ। ਤੇ ਚਲੋ ਊਂ ਐਵੇਂ ਵੀ ਜਸਨੀਤ ਹੋਰਾਂ ਦੀ ਜਿਹੜੀ ਸਕੂਲ ਵੈਨ ਆ, ਉਹ ਮਵੀ ਵੀ ਵਗ ਜਾਂਦੀ ਆ ਤੇ ਇੱਧਰ ਉੱਬਿਆ ਵੀ ਆਉਂਦੀ ਆ, ਫਿਰ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ ਹੈਗੀ ਆਉਣ ਜਾਣ ਦੀ, ਵੀ ਜਦੋਂ ਮਰਜ਼ੀ ਵਗ ਜਾਈਏ, ਹੈ ਨਾ। ਮੈਂ ਕਿਹਾ ਚਲੋ ਮੈਂ ਫੇਰ ਵਗ ਜੂੰਗੀ ਬਾਅਦ 'ਚ, ਜੁਲਾਈ ਅਗਸਤ 'ਚ ਜਾ ਆਊਂਗੀ ਮੈਂ ਵੀ, ਹੁਣ ਚੱਲ ਇਹ ਜਾ ਆਉਣਗੇ। ਫਿਰ ਘਰੇ ਵੀ ਔਖਾ ਹੋ ਜਾਂਦਾ, ਜੀਰੀ ਦਾ ਟਾਈਮ ਆ, ਹੈ ਨਾ, ਜੀਰੀ ਲਾ ਰਹੇ ਨੇ, ਚਾਹ ਪਾਣੀ ਭੇਜਣਾ, ਫਿਰ ਤਾਂ ਕਰਕੇ ਮੈਂ ਗਈ ਨਹੀਂ ਹੈਗੀ। ਕੁਛ ਜੂਨ ਦੇ ਮਹੀਨੇ 'ਚ ਬੇਬੇ ਦੀ ਡੈਥ ਹੋਈ ਤੀ, ਹੈ ਨਾ, ਤੇ ਫਿਰ ਮੇਰਾ ਮਨ ਜਿਹਾ ਨਹੀਂ ਕਰਿਆ ਹੈਗਾ ਜਾਣ ਨੂੰ, ਕਿਉਂਕਿ ਉਹੀ ਟਾਈਮ ਜਿਹਾ ਜਦੋਂ ਆਉਂਦਾ ਹੈ ਨਾ, ਜਦੋਂ ਆਪਾਂ ਉਸ ਜਗ੍ਹਾ 'ਤੇ ਹੁੰਦੇ ਹਾਂ ਤਾਂ ਥੋੜ੍ਹਾ ਜਿਹਾ ਜ਼ਿਆਦੇ ਮਨ ਖਰਾਬ ਹੁੰਦਾ। ਜੇ ਆਪਾਂ ਵੀ ਦੂਰ ਹੁੰਦੇ ਹਾਂ ਤਾਂ ਆਪਣੇ ਗੱਲਾਂ ਉਹ ਨੇ ਜਿਹੜੀਆਂ ਮਨ 'ਚੋਂ ਨਿਕਲ ਜਾਂਦੀਆਂ ਨੇ, ਦਿਮਾਗ 'ਚੋਂ, ਹੈ ਨਾ। ਆਪਾਂ ਸੌ ਪਾਸੇ ਸੁਰਤੀ ਲੱਗਦੀ ਆ, ਕੰਮ ਧੰਦਿਆਂ 'ਚ ਬਿਜੀ ਹੁੰਦੇ ਹਾਂ। ਜਦੋਂ ਆਪਾਂ ਉਸ ਜਗ੍ਹਾ 'ਤੇ ਰਹਿੰਦੇ ਹਾਂ ਤਾਂ ਜ਼ਿਆਦੇ ਆਪਾਂ ਨੂੰ ਤਕਲੀਫ ਹੁੰਦੀ ਆ। ਇਸ ਕਰਕੇ ਮੇਰਾ ਕੁਛ ਤਾਂ ਹੀ ਜੀਅ ਨਹੀਂ ਕਰਿਆ ਹੈਗਾ ਐਤਕੀ ਜਾਣ ਨੂੰ ਉੱਥੇ ਛੁੱਟੀਆਂ 'ਚ।
ਕਿਉਂਕਿ ਬੇਬੇ ਦੀ ਡੈਥ 17 ਜੂਨ ਨੂੰ ਹੋਈ ਸੀ, ਹੈ ਨਾ। ਫਿਰ ਮੈਂ ਐਤਕੀ ਗਈ ਨਹੀਂ ਹੈਗੀ। ਮੰਮੀ ਹੋਰਾਂ ਨੇ ਤਾਂ ਬਥੇਰਾ ਫੋਨ ਕਰੇ, ਡੈਡੀ ਨੇ ਵੀ ਲੈ ਜਾਂਦੇ ਆ, ਆ ਜਾ ਆ ਜਾ, ਪਰ ਮੈਂ ਕਿਹਾ ਮੈਂ ਨਹੀਂ ਆਉਣਾ ਹੈਗਾ ਐਤਕੀ ਛੁੱਟੀਆਂ 'ਚ, ਤੇ ਫਿਰ ਮੈਂ ਗਈ ਨਹੀਂ ਹੈਗੀ। ਚਲੋ ਜੀ, ਫਿਰ ਇਹਦੇ ਨਾਲ ਹੀ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ, ਹੈ ਨਾ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।